ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 22ਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਮੰਗੂ ਮੱਟ ਮੰਦਰ ਕੋਲ ਜਾ ਬੈਠੇ। ਇਸ ਦੇ ਨੇੜੇ ਸਮੁੰਦਰ ਹੈ। ਸਮੁੰਦਰ ਦੀਆਂ ਛਲਾਂ ਸਦਾ ਇਸ ਮੰਦਰ ਦੇ ਪੈਰ ਚੁੰਮਦੀਆਂ ਰਹਿੰਦੀਆਂ ਹਨ। ਜਗਨਨਾਥਪੁਰੀ ਦੇ ਮੰਦਰ ਹਿੰਦੁਸਤਾਨ ਦੇ ਅਮੀਰ ਮੰਦਰਾਂ ਵਿੱਚੋਂ ਇੱਕ ਹੈ। ਮਹਿਮੂਦ ਗਜ਼ਨਵੀ ਨੂੰ ਜਦੋਂ ਸੋਮਨਾਥ ਦੇ ਮੰਦਰਾਂ ਵਿੱਚੋਂ ਕਰੋੜਾਂ ਰੁਪਏ ਦੀ ਕੀਮਤ ਦਾ ਮਾਲ ਮਿਲਿਆ, ਤਾਂ ਉਸ ਨੇ ਹੋਰ ਮੰਦਰਾਂ ਨੂੰ ਵੀ ਲੁੱਟਣਾ ਸ਼ੁਰੂ ਕੀਤਾ। ਸਮੁੰਦਰ ਦੇ ਕਿਨਾਰੇ ਖਲੋਤਾ ਜਗਨਨਾਥ ਜਗਦੀਸ਼ ਦਾ ਮੰਦਰ ਲੁੱਟੇ। ਵੱਡੇ ਮੰਦਰਾਂ ਵਿੱਚੋਂ ਹੀਰੇ, ਜਵਾਹਰ, ਸੋਨਾ ਤੇ ਚਾਂਦੀ ਉਸ ਦੇ ਹੱਥ ਲੱਗਾ। ਸ੍ਰੀ ਗੁਰੂ ਨਾਨਕ ਦੇਵ ਜੀ ਸਮੇਂ ਪੁਰੀ ਦੇ ਮੰਦਰਾਂ ਉੱਤੇ ਵਾਮ ਮਾਰਗੀਆਂ ਦਾ ਕਬਜ਼ਾ ਸੀ। ਸਾਰੀਆਂ ਮੂਰਤੀਆਂ ਨਗਨ ਰੱਖੀਆਂ ਹੋਈਆਂ ਸਨ। ਸ਼ਰਾਬ ਦੀ ਵਰਤੋਂ ਹੁੰਦੀ ਸੀ। ਝੂਠ ਦਾ ਪਰਹੇਜ਼ ਨਹੀਂ ਸੀ ਰੱਖਿਆ ਜਾਂਦਾ। ਧਰਮ ਦੇ ਨਾਂ ਉੱਤੇ ਕੁਰੀਤੀਆਂ ਹੁੰਦੀਆਂ ਸਨ। ਇਸਤਰੀ ਜਾਤੀ ਦੀ ਨਿਰਾਦਰੀ ਕੀਤੀ ਜਾਂਦੀ ਸੀ। ਛੂਤਾਂ ਨੂੰ ਮੰਦਰ ਵਿੱਚ ਅਛੂਤਾਂ ਦੀ ਬਹੁ ਗਿਣਤੀ ਸੀ। ਸ਼ਾਮ ਦਾ ਵੇਲਾ ਹੋਇਆ, ਮੰਦਰ ਦੇ ਟੱਲ ਖੜਕੇ। ਟੱਲਾਂ ਦੀ ਘਨਘੋਰ ਕੋਹਾਂ ਤੱਕ ਸੁਣਾਈ ਦੇਣ ਲੱਗੀ। ਟੱਲਾਂ ਦੀ ਆਵਾਜ਼ ਸੁਣ ਕੇ ਲੋਕ ਮੰਦਰ ਦੇ ਅੰਦਰ ਚਲੇ ਗਏ। ਗੁਰੂ ਜੀ ਨੇ ਦੇਖਿਆ, ਮੰਦਰ ਦੇ ਜਿੰਨੇ ਪੁਜਾਰੀ ਹਨ, ਜਿੰਨੇ ਦਰਸ਼ਕ ਹਨ, ਸਭ ਦੇ ਅੰਦਰ ਹਨੇਰਾ ਹੈ, ਪਰ ਜਗਨਨਾਥ ਦੀ ਮੂਰਤੀ ਦੇ ਸਾਹਮਣੇ ਥਾਲਾਂ ਵਿੱਚ ਦੀਵੇ ਬਾਲ ਕੇ ਆਰਤੀ ਕਰ ਰਹੇ ਹਨ।
ਦੱਖਣ ਦੀਆਂ ਸੁੰਦਰ ਕੁਆਰੀਆਂ ਕੁੜੀਆਂ ਸੁੰਦਰ ਲਿਬਾਸ ਵਿੱਚ ਆਰਤੀ ਦੇ ਦੀਵਿਆਂ ਦੇ ਥਾਲ ਚੁੱਕ ਕੇ ਨਾਚ ਵੀ ਕਰ ਰਹੀਆਂ ਸਨ। ਪਿੱਤਲ ਦੇ ਛੈਣੇ ਤੇ ਕੈਂਸੀਆਂ ਵੱਜ ਰਹੀਆਂ ਸੀ। ਆਰਤੀ ਹੋ ਰਹੀ ਸੀ, ਪਰ ਗੁਰੂ ਜੀ ਨੇ ਆਰਤੀ ਵਿੱਚ ਹਿੱਸਾ ਨਾ ਲਿਆ। ਗੁਰੂ ਜੀ ਨੇ ਮਰਦਾਨਾ ਚੁੱਪ ਕਰਕੇ ਇਸ ਪਾਸੇ ਬੈਠੇ ਰਹੇ। ਜਦੋਂ ਆਰਤੀ ਸਮਾਪਤ ਹੋ ਗਈ ਤਾਂ ਮੰਦਰ ਦੇ ਪੁਜਾਰੀ ਅਤੇ ਸ਼ਹਿਰ ਦੇ ਪਤਵੰਤੇ ਬ੍ਰਾਹਮਣ ਮੁਖੀ ਪੁਜਾਰੀ ਕਲਯੁਗ ਨੂੰ ਨਾਲ ਲੈ ਕੇ ਗੁਰੂ ਜੀ ਦੇ ਚੁਗਿਰਦੇ ਆ ਇਕੱਠੇ ਹੋਏ। ਸਾਰਿਆਂ ਦੇ ਸਵਾਲ ਕਰਨ ਦੀ ਥਾਂ ਮੁਖੀ ਪੁਜਾਰੀ ਨੇ ਗੁਰੂ ਜੀ ਨੂੰ ਪੁੱਛਿਆ, "ਹੇ ਪੁਰਸ਼ਾ, ਤੂੰ ਇਹ ਦੱਸ, ਕੌਣ ਦੇਸ਼ ਦਾ ਰਹਿਣ ਵਾਲਾ ਹੈ? ਕੌਣ ਦੇਸ਼ ਦੇ ਰਹਿਣ ਵਾਲਾ ਹੈ? ਤੇਰਾ ਧਰਮ ਕੀ ਹੈ? ਜਗਨਨਾਥ ਪੁਰਸ਼ੋਤਮ ਦੇ ਮੰਦਰ ਵਿੱਚ ਪਹੁੰਚ ਕੇ ਤੂੰ ਭਗਵਾਨ ਦੀ ਆਰਤੀ ਵਿੱਚ ਸ਼ਾਮਲ ਕਿਉਂ ਨਹੀਂ ਹੋਇਆ? ਲਾਪਰਵਾਹੀ ਵਿੱਚ ਨਿਡਰ ਬੈਠਾ ਰਿਹਾ ਹੈ?" ਪੁਜਾਰੀ ਦੇ ਇਹ ਸਵਾਲ ਸੁਣ ਕੇ ਜਗਤ ਗੁਰੂ ਮੁਸਕਰਾਏ। ਉਹਨਾਂ ਨੇ ਨੈਣ ਉੱਚੇ ਕਰਕੇ ਸਾਰਿਆਂ ਵੱਲ ਵੇਖਿਆ। ਉਹਨਾਂ ਨੇ ਨੈਣ ਉੱਚੇ ਕਰਕੇ ਸਾਰਿਆਂ ਵੱਲ ਦੇਖਿਆ। ਉਸ ਨੂੰ ਦੇਖਣ ਨਾਲ ਹੀ ਸਾਰਿਆਂ ਦਾ ਕ੍ਰੋਧ ਮੱਠਾ ਹੋ ਗਿਆ। ਹਿਰਦਿਆਂ ਦੀ ਜਲਨ ਮੱਠੀ ਹੋ ਗਈ। ਪੁਜਾਰੀ ਨੂੰ ਸੰਬੋਧਨ ਕਰਕੇ ਗੁਰੂ ਜੀ ਨੇ ਉੱਤਰ ਦਿੱਤਾ, "ਹੇ ਪੰਡਤ, ਅਸੀਂ ਤਾਂ ਸਦਾ ਆਰਤੀ ਕਰਦੇ ਰਹਿੰਦੇ ਹਾਂ। ਪਰਮਾਤਮਾ ਤਾਂ ਸਦਾ ਸਭ ਤੋਂ ਸ਼ਿਰੋਮਣੀ ਹੈ। ਪਵਿੱਤਰ ਹਿਰਦੇ ਨਾਲ ਵਾਹਿਗੁਰੂ ਜਸ ਦੀ ਆਰਤੀ ਕਰਦੇ ਹਾਂ। ਤੇਰੀ ਇਹ ਮਾਮੂਲੀ ਆਰਤੀ ਭਗਵਾਨ ਨੂੰ ਕੀ ਖੁਸ਼ ਕਰ ਸਕਦੀ ਹੈ? ਨਾ ਤੁਸਾਂ ਦਾ ਮਨ ਨਿਰਮਲ ਹੈ, ਨਾ ਉਸ ਵਿੱਚ ਵਿਸ਼ਵਾਸ ਟਿਕਾਊ ਹੈ। ਹੰਕਾਰੀ ਮਨ ਨਾਲ ਦੱਸੋ, ਭਗਵਾਨ ਦੀ ਆਰਤੀ ਤੁਸਾਂ ਨੂੰ ਕੀ ਫਲ ਦੇ ਸਕਦੀ ਹੈ?"
ਕੁਰੀਤੀਆਂ ਕਰਦੇ ਜੇ। ਮਨੁੱਖਤਾ ਨਾਲ ਪਿਆਰ ਨਹੀਂ। ਲਾਲਚ ਤੇ ਕਾਮ ਤੁਸਾਂ ਦਾ ਪਿੱਛਾ ਨਹੀਂ ਛੱਡਦਾ। ਸਰੀਰ ਨੂੰ ਸਾੜਨ ਵਾਲੀਆਂ ਖੁਰਾਕਾਂ ਖਾਂਦੇ ਜੇ, ਨਸ਼ੇ ਵਰਤੀ ਜਾਂਦੇ ਜੇ। ਜੇ ਤੁਸਾਂ ਦਾ ਮਨ ਅਰੋਗ ਨਾ ਰਹੇ ਤਾਂ ਮਨ ਕਿਵੇਂ ਅਰੋਗ ਰਹੇਗਾ? ਜੇ ਤੁਸਾਂ ਦਾ ਤਨ ਅਰੋਗ ਨਾ ਰਹੇ ਤੇ ਮਨ ਕਿਵੇਂ ਅਰੋਗ ਰਹੇਗਾ? ਅਸੀਂ ਪੰਜਾਬੋਂ ਆਏ ਹਾਂ, ਦੂਰ ਦੇਸ਼ ਤੋਂ ਨਿਰੰਕਾਰ ਦੇ ਪੁਜਾਰੀ ਹਾਂ। ਉਸ ਮਹਾਨ ਸ਼ਕਤੀਵਾਨ ਨਿਰੰਕਾਰ ਦੇ, ਜੋ ਪੱਥਰਾਂ ਤੇ ਮੰਦਰਾਂ ਵਿੱਚ ਕੈਦ ਨਹੀਂ, ਸਗੋਂ ਜਗਤ ਵਿੱਚ ਕਈਆਂ ਰੂਪਾਂ ਵਿੱਚ ਵਸ ਰਿਹਾ ਹੈ। ਉਸੇ ਨਿਰੰਕਾਰ ਦੀ ਆਰਤੀ ਦਿਨ ਰਾਤ ਕਰਦੇ ਰਹਿੰਦੇ ਹਾਂ। ਗੁਰੂ ਜੀ ਦੇ ਬਚਨਾਂ ਦੇ ਅੰਮ੍ਰਿਤ ਛੱਟੇ ਨਾਲ ਸਭ ਦੇ ਮਨ ਸ਼ਾਂਤ ਹੋ ਗਏ। ਉਹ ਬੈਠਣ ਵਾਸਤੇ ਮਜਬੂਰ ਹੋ ਗਏ। ਮੁਖੀ ਪੰਡਤ ਨੇ ਪੁੱਛਿਆ, "ਉਹ ਕਿਹੜੀ ਆਰਤੀ ਹੈ ਜੋ ਤੂੰ ਕਰਦਾ ਹੈ, ਸਾਨੂੰ ਸੁਣਾ।" ਮੁਖੀ ਪੰਡਤ ਕਲਯੁਗ ਦਾ ਇਹ ਬੋਲ ਸੁਣ ਕੇ ਗੁਰੂ ਜੀ ਨੇ ਉਹਦੇ ਹੰਕਾਰ ਨੂੰ ਦੂਰ ਕਰਨ, ਉਹਦੀ ਮੂਰਖਤਾ ਅੰਤ ਕਰਨ ਖਾਤਰ ਰਾਗ ਧਨਾਸਰੀ ਵਿੱਚ ਇਹ ਸ਼ਬਦ ਉਚਾਰਨ ਕੀਤਾ। ਸੁਣੋ ਪੰਡਤੋ, ਕਾਸ਼ ਦੇ ਥਾਲ ਵਿੱਚ ਸੂਰਜ ਤੇ ਚੰਦ ਦੇ ਦੀਵੇ ਰੱਖੇ ਹੋਏ ਹਨ। ਸਾਰੇ ਧਰਤੀ ਮੋਤੀ ਹਨ। ਚੰਦਨ ਦੀ ਸੁਗੰਧੀ ਧੂਪ ਹੈ। ਹਵਾ ਚੌਰ ਕਰ ਰਹੀ ਹੈ। ਤੁਸੀਂ 5-4 ਸੇਰ ਫੁੱਲ ਤੋੜ ਕੇ ਆਰਤੀ ਕਰਦੇ ਜੇ। ਇੱਥੇ ਸਾਰੀ ਬਨਸਪਤੀ ਹੀ ਫੁੱਲ ਰੂਪ ਵਿੱਚ ਚੜ੍ਹਾਈ ਜਾਂਦੀ ਹੈ। ਪਰ ਮੈਂ ਆਖਦਾ ਹਾਂ ਕਿ ਉਸ ਨਿਰੰਕਾਰੀ ਦੀ ਕਿਵੇਂ ਆਰਤੀ ਉਸਤਤ ਹੋਵੇ, ਜਦੋਂ ਉਹ ਖੁਦ ਜਨਮ ਮਰਨ ਦਾ ਮਾਲਕ ਹੈ। ਉੱਪਰਲੀ ਅਚਰਜ ਆਰਤੀ ਹੀ ਹੋ ਸਕਦੀ ਹੈ। ਅਨਹਦ ਨਾਦ ਰਾਤ ਦਿਨੇ ਛਿੜਿਆ ਰਹਿੰਦਾ ਹੈ। ਇਹ ਆਰਤੀ ਸਦੀਵੀ ਆਪੇ ਹੀ ਹੁੰਦੀ ਰਹਿੰਦੀ ਹੈ।
ਆ ਮੇਰੇ ਦਾਤਾ, ਤੇਰੇ ਹਜ਼ਾਰਾਂ ਨੇਤਰ ਹਨ, ਪਰ ਦੇਖਣ ਵਿੱਚ ਕੋਈ ਨਹੀਂ। ਜਗਤ ਜੀਵਾਂ ਦੀਆਂ ਅੱਖਾਂ ਰਾਹੀਂ ਦੇਖਦਾ ਹੈ, ਪਰ ਆਪ ਗੁਪਤ ਰਹਿੰਦਾ ਹੈ। ਸੰਸਾਰ ਤੇ ਜੋ ਜੀਵ ਰੂਪ ਵਿੱਚ ਮੂਰਤਾਂ ਹਨ, ਇਹ ਸਭ ਆਪ ਦੀਆਂ ਹਨ। ਆਪ ਦੇ ਹਜ਼ਾਰਾਂ ਨਿਰਮਲ ਚਰਨ ਹਨ। ਸੈਂਕੜੇ ਸੁਗੰਧੀਆਂ ਨਾਸਾਂ ਰਾਹੀਂ ਸੁੰਘਦਾ ਹੈ, ਪਰ ਜੀਵਾਂ ਨੂੰ ਨਹੀਂ ਦਿਸਦੀਆਂ। ਨਤੀਜਾ ਇਹੋ ਹੈ ਕਿ ਵਾਹਿਗੁਰੂ ਦਾ ਸਰੂਪ ਜੋਤ ਵਿੱਚ ਸਾਰਿਆਂ ਜੀਵਾਂ 'ਚ ਹਿਰਦਿਆਂ ਵਿੱਚ ਵਸ ਰਿਹਾ ਹੈ। ਉਸੇ ਅਕਾਲ ਪੁਰਖ ਜੋਤ ਕਾਰਨ ਹੀ ਸੂਰਜ, ਚੰਦ, ਤਾਰਿਆਂ ਵਿੱਚ ਜੋਤ ਹੈ। ਪਰ ਇਸ ਜੋਤ ਨੂੰ ਪ੍ਰਗਟ ਰੂਪ ਵਿੱਚ ਆਪਣੇ ਅੰਦਰ ਆਤਮੇ ਜਗਾਉਣ ਦਾ ਵਸੀਲਾ ਹੈ ਗੁਰੂ ਦੀ ਸਿੱਖਿਆ ਹਾਸਲ ਕਰਨਾ। ਜਦੋਂ ਉਸ ਨਿਰੰਕਾਰੀ ਨੂੰ ਮਨਜ਼ੂਰ ਹੋ ਜਾਵੇ ਤਾਂ ਹਿਰਦੇ ਵਿੱਚ ਜੋਤ ਜਗ ਜਾਂਦੀ ਹੈ, ਸੱਚੀ ਆਰਤੀ ਹੁੰਦੀ ਹੈ। ਪਰਮਾਤਮਾ ਦੇ ਚਰਨ ਕਮਲਾਂ ਦੀ ਧੂੜੀ ਵਿੱਚ ਮੇਰਾ ਮਨ ਇਸ਼ਨਾਨ ਕਰਦਾ ਰਵੇ, ਭੌਰੇ ਦੀ ਤਰ੍ਹਾਂ ਨਿਵਾਸ ਕਰੇ। ਅਰਦਾਸ ਕਰਦਾ ਹਾਂ ਕਿ ਮੈਂ ਇਸ ਮਨ ਪਪੀਹੇ ਨੂੰ ਆਪ ਦਾ ਨਾਮ ਦੇ ਪ੍ਰੇਮ ਦੀ ਪਿਆਸ ਸਦਾ ਲੱਗੀ ਰਵੇ। ਗੁਰੂ ਜੀ ਦੀ ਮਿਹਰ ਕਰਨ ਤੇ ਭਗਤੀ ਸਿਮਰਨ ਬਖਸ਼ ਕੇ ਪਪੀਹੇ ਦੀ ਆਤਮਾ ਨੂੰ ਸ਼ਾਂਤ ਕਰਨ। ਮਨ ਵਾਹਿਗੁਰੂ ਵਿੱਚ ਲੱਗਾ ਰਵੇ। ਇਹੋ ਸੱਚੀ ਭਗਤੀ ਹੈ ਤੇ ਇਹੋ ਹੀ ਆਰਤੀ। ਭੁਲੱਕੜ ਪੰਡਤੋ, ਇਹ ਫੁੱਲ, ਦੀਵੇ, ਤੇਲ, ਫਲ ਤੇ ਹੋਰ ਆਰਤੀ ਦੀ ਸਮੱਗਰੀ ਹੁਣ ਕੁਮਲਾ ਜਾਣੀ ਹੈ। ਤੁਸਾਂ ਚੁੱਕ ਕੇ ਸਮੁੰਦਰ ਵਿੱਚ ਸੁੱਟ ਦੇਣੀ ਹੈ। ਵਾਹਿਗੁਰੂ ਉਸਤਤ ਦੀ ਐਸੀ ਆਰਤੀ ਕਰੋ ਜੋ ਸਦੀਵੀ ਕਾਲ ਤੱਕ ਅਕੱਤਰ ਰਹੇ। ਕਲਯੁਗ ਸਮੇਤ ਸਾਰੇ ਪੰਡਤਾਂ ਦੀ ਨਿਸ਼ਾ ਹੋ ਗਈ। ਉਹਨਾਂ ਦੇ ਹਿਰਦੇ ਨੂੰ ਅੰਦਰ ਚਾਨਣ ਹੋਇਆ। ਅਗਿਆਨਤਾ ਦਾ ਹਨੇਰਾ ਦੂਰ ਹੁੰਦੇ ਸਾਰ ਉਹਨਾਂ ਨੂੰ ਸਾਫ਼ ਪ੍ਰਗਟ ਹੋ ਗਿਆ ਕਿ ਉਹ ਜੋ ਕਰਮ ਕਰਦੇ ਹਨ, ਉਹ ਵਾਹਿਗੁਰੂ ਭਗਤੀ ਦੇ ਨਹੀਂ।
ਸਾਰੇ ਗੁਰੂ ਜੀ ਦੇ ਚਰਨੀਂ ਗਿਰੇ। ਸਾਰੀ ਜਗਨਨਾਥਪੁਰੀ ਵਿੱਚ ਗੁਰੂ ਨਾਨਕ ਦੇਵ ਜੀ ਜੈ ਜੈਕਾਰ ਹੋਣ ਲੱਗੀ। ਸਤਿਨਾਮ ਉਪਦੇਸ਼ ਨੂੰ ਸੁਣਨ ਵਾਸਤੇ ਹਜ਼ਾਰਾਂ ਇਸਤਰੀ ਪੁਰਸ਼ ਇਕੱਠੇ ਹੋਣ ਲੱਗੇ। ਗੁਰੂ ਜੀ ਕਈ ਦਿਨ ਸਤਸੰਗ ਕਰਕੇ ਜੀਵਾਂ ਨੂੰ ਗਿਆਨ ਦੀ ਰੋਸ਼ਨੀ ਬਖਸ਼ਦੇ ਰਹੇ। ਕੌਡੇ ਰਾਖਸ਼ ਦੀ ਸਾਖੀ। ਜਗਨਨਾਥਪੁਰੀ ਤੋਂ ਚੱਲ ਕੇ ਗੁਰੂ ਜੀ ਉੱਤਰ ਪੱਛਮ ਦਿਸ਼ਾ ਨੂੰ ਮੁੜੇ। ਮਹਾਨਦੀ ਨੂੰ ਪਾਰ ਕਰਕੇ ਸ਼ਹਿਰ ਕੋਟੰਗ ਤੇ ਜੋ ਉੜੀਸਾ ਦੀ ਰਾਜਧਾਨੀ ਹੈ, ਵਿੱਚ ਪਹੁੰਚੇ। ਇੱਥੇ ਬਾਮ ਮਾਰਗੀਆਂ ਦਾ ਜ਼ੋਰ ਸੀ। ਬਾਮ ਮਾਰਗੀ ਸਾਧੂਆਂ ਨੂੰ ਉਪਦੇਸ਼ ਕਰਕੇ ਸ਼ਰਾਬ ਪੀਣ ਤੋਂ ਰੋਕਿਆ, ਸਤਿਨਾਮ ਦਾ ਉਪਦੇਸ਼ ਦਿੱਤਾ। ਕਟਕ ਤੋਂ ਪੱਛਮ ਦਿਸ਼ਾ ਨੂੰ ਤੁਰੇ। ਜਬਲਪੁਰ ਨੂੰ ਆਉਣਾ ਸੀ। ਰਾਹ ਵਿੱਚ ਜੰਗਲ ਅਤੇ ਉਜਾੜ ਸਨ। ਉੱਚੇ ਨੀਵੇਂ ਪਰਬਤਾਂ ਦੀ ਚੜ੍ਹਾਈ ਤੋਂ ਬਿਨਾਂ ਜੰਗਲੀ ਕੌਮਾਂ, ਭੀਲਾਂ ਤੇ ਡਕੈਤਾਂ ਦਾ ਬਹੁਤ ਡਰ ਸੀ। ਉਹਨਾਂ ਵਿੱਚੋਂ ਬਹੁਤੇ ਆਦਮਖੋਰ ਸਨ। ਸਭਿਅਤਾ ਦੀ ਰੋਸ਼ਨੀ ਅਜੇ ਉਹਨਾਂ ਕੋਲ ਨਹੀਂ ਸੀ ਪੁੱਜੀ। ਉਹਨਾਂ ਵਿੱਚੋਂ ਬਹੁਤੇ ਇਸਤਰੀ ਮਰਦ ਨੰਗੇ ਫਿਰਦੇ। ਸ਼ਰਮ ਜਾਂ ਨੰਗੇਜ ਕੱਜਣ ਦਾ ਗਿਆਨ ਹੀ ਨਹੀਂ ਸੀ। ਉਹਨਾਂ ਦਾ ਜੀਵਨ ਪਸ਼ੂਆਂ ਤੋਂ ਅਲਫ ਲੇਲਾ ਦੀਆਂ ਕਹਾਣੀਆਂ ਦੀਆਂ ਦੁਆਵਾਂ ਵਰਗਾ ਸੀ। ਉਹ ਮਨੁੱਖਾਂ ਨੂੰ ਭੁੰਨ ਕੇ ਖਾ ਜਾਂਦੇ ਸਨ। ਜਗਤ ਗੁਰੂ ਨਾਨਕ ਜੀ ਦੁਖੀ ਆਤਮਾਵਾਂ ਦੇ ਵੈਦ ਆਪ ਨਿਰੰਕਾਰ ਮਨੁੱਖ ਰੂਪ ਵਿੱਚ ਜੀਵਾਂ ਦਾ ਉਧਾਰ ਕਰਨ ਵਾਸਤੇ ਘਰ ਤਿਆਗ ਤੇ ਤਪੱਸਿਆ ਕਰਦੇ ਹੋਏ ਦੇਸ਼ ਦਾ ਰਟਨ ਕਰ ਰਹੇ ਸਨ। ਵਾਹਿਗੁਰੂ ਆਪ ਹੀ ਰਾਖਾ ਸੀ। ਖਤਰਿਆਂ ਕੋਲੋਂ ਉਹਨਾਂ ਨੂੰ ਖਤਰਾ ਨਹੀਂ ਸੀ। ਜੰਗਲੀ ਇਲਾਕੇ ਨੂੰ ਹੋ ਤੁਰੇ। ਜਬਲਪੁਰ ਨੂੰ ਨੇੜੇ ਕੰਮਮ ਮੁਨੀ ਤੇ ਹੋਰ ਰਿਖੀ ਮੁਨੀਆਂ ਦੇ ਅਸਥਾਨ ਸਨ। ਕਪਨ ਮੁਨੀ ਤੇ ਹੋਰ ਰਿਖੀਆਂ ਮੁਨੀਆਂ ਦੇ ਅਸਥਾਨ ਸਨ। ਉਹਨਾਂ ਅਸਥਾਨਾਂ ਉੱਤੇ ਬੈਠੇ ਹੋਏ ਧਾਰਮਿਕ ਮੁਖੀਆਂ ਨੂੰ ਮਿਲਣਾ ਸੀ। ਮਹਾਨਦੀ ਦੇ ਕਿਨਾਰੇ ਤੁਰੇ ਆਏ। ਕਈ ਦਿਨ ਦਾ ਲੰਮਾ ਪੰਧ ਸੀ। ਰਾਹ ਵਿੱਚ ਇੱਕ ਐਸਾ ਸਥਾਨ ਆਇਆ ਜੋ ਬਹੁਤ ਭਿਆਨਕ ਤੇ ਡਰਾਉਣਾ ਸੀ। ਕਈ ਸੌ ਮੀਲ ਵਿੱਚ ਜੰਗਲ ਹੀ ਜੰਗਲ ਸੀ। ਸ਼ੇਰ, ਚਿੱਤਰੇ, ਜਾਂਗਲੀ ਹਾਥੀ, ਰਿੱਛ, ਹਿਰਨ, ਸੱਪ ਤੇ ਹੋਰ ਜਾਂਗਲੀ ਬਲਾਈਂ ਸਨ। ਜੋ ਜੰਗਲ ਵਿੱਚ ਫਲ ਪੂੰਗ ਵੀ ਬਹੁਤ ਸੀ। ਕਰਤਾਰ ਦੀ ਲੀਲਾ ਦੇਖਣ ਬਦਲੇ ਗੁਰੂ ਜੀ ਉਸ ਜੰਗਲ ਦੇ ਰਾਹ ਹੋ ਤੁਰੇ। ਜੰਗਲੀ ਜਾਨਵਰਾਂ ਨੂੰ ਦੇਖ ਮਰਦਾਨਾ ਘਾਬਰ ਗਿਆ। ਗੁਰੂ ਜੀ ਉਸ ਦੀ ਘਬਰਾਹਟ ਅਤੇ ਮੁਸਕਰਾਏ ਤੇ ਆਖਿਆ, "ਮਰਦਾਨਿਆ, ਡਰ ਨਾ, ਦੇਖ ਕਰਤਾਰ ਦੀ ਲੀਲਾ। ਇਹ ਸਾਰੇ ਜੀਵ, ਸ਼ੇਰ, ਚਿੱਤਰੇ, ਹਾਥੀ, ਸੱਪ ਆਦਿਕ ਪੂਰਬਲੇ ਕਰਮਾਂ ਦੇ ਕਾਰਨ ਦੁੱਖ ਝੱਲ ਰਹੇ ਹਨ। ਸਮਝ, ਇਹ ਵੀ ਪੁਰਸ਼ ਹਨ। ਇਸ ਭ੍ਰਿਸ਼ਟਾ ਜੀਵਨ ਤੋਂ ਬਚਣ ਵਾਸਤੇ ਜੀਵ ਨੂੰ ਮਨੁੱਖਾ ਜਨਮ ਵਿੱਚ ਕਰਤਾਰ ਦਾ ਸਿਮਰਨ ਕਰਨਾ ਚਾਹੀਦਾ ਹੈ।" ਜੰਗਲ ਵਿੱਚ ਹੋਰ ਅੱਗੇ ਚਲੇ ਗਏ। ਨਿਰਮਲ ਜਲ ਦੀ ਛੋਟੀ ਜਿਹੀ ਝੀਲ ਸੀ। ਝੀਲ ਦੇ ਕਿਨਾਰੇ ਹਰੇ ਘਾਹ ਉੱਤੇ ਹੀ ਆਸਣ ਜਮਾ ਕੇ ਬੈਠ ਗਏ। ਲੰਮੇ ਪੰਧ ਨੇ ਮਰਦਾਨੇ ਨੂੰ ਭੁੱਖ ਲਾ ਦਿੱਤੀ ਸੀ। ਉਸ ਨੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ, "ਦਾਤਾ, ਮੈਨੂੰ ਭੁੱਖ ਲੱਗੀ ਏ। ਮੈਂ ਜੰਗਲ ਵਿੱਚੋਂ ਫਲ ਪੂੰਗ ਖਾ ਆਵਾਂ। ਕੁਝ ਫਲ ਆਪ ਵਾਸਤੇ ਵੀ ਤੋੜ ਲੈ ਆਉਂਦਾ ਹਾਂ। ਹੁਸ਼ਿਆਰੀ ਨਾਲ ਰਹੀਂ, ਇਸ ਜੰਗਲ ਵਿੱਚ ਕਰਤਾਰ ਬਹੁਤ ਕੌਤਕ ਕਰਦਾ ਹੈ।" ਗੁਰੂ ਜੀ ਇਹਨਾਂ ਸ਼ਬਦਾਂ ਨਾਲ ਮਰਦਾਨੇ ਨੂੰ ਜਾਣ ਦੀ ਆਗਿਆ ਦੇ ਦਿੱਤੀ। ਲਾਲਚ ਬਹੁਤ ਬੁਰੀ ਬਲਾ। ਮਰਦਾਨਾ ਚੰਗੇ ਫਲਾਂ ਦੀ ਭਾਲ ਕਰਦਾ ਹੋਇਆ ਜੰਗਲ ਦੇ ਅੰਦਰ ਚਲਾ ਗਿਆ। ਕੋਈ ਅੱਧ ਮੀਲ ਤੋਂ ਉੱਪਰ ਕੇਲਿਆਂ ਦੇ ਬੂਟੇ ਆਏ। ਪੱਕੇ ਹੋਏ ਕੇਲਿਆਂ ਦੇ ਗੁੱਛੇ ਪਲਮ ਰਹੇ ਸਨ।
ਇੱਕ ਬੂਟੇ ਨਾਲੋਂ ਕੇਲੇ ਦੀਆਂ ਫਲੀਆਂ ਦੇ ਭਾਰੀ ਗੁੱਛਾ ਤੋੜਨ ਲੱਗਾ ਤਾਂ ਉਸ ਨੂੰ ਆਵਾਜ਼ ਸੁਣਾਈ ਦਿੱਤੀ, "ਕੌਣ ਹੈ?" ਇਸ ਆਵਾਜ਼ ਦੇ ਨਾਲ ਹੀ ਕਿਸੇ ਹੱਥਾਂ ਨੇ ਉਸ ਨੂੰ ਮੋਢਿਆਂ ਤੋਂ ਫੜਿਆ। ਕੇਲੇ ਦਾ ਗੁੱਛਾ ਹੱਥੋਂ ਛੁੱਟ ਗਿਆ। ਭੁੱਖ ਦੂਰ ਹੋ ਗਈ। ਡਰ ਨੇ ਉਹਦੇ ਲਹੂ ਨੂੰ ਠੰਡਿਆਂ ਕਰ ਦਿੱਤਾ। ਕਾਲਾ ਧੂਤ ਕਈ ਫੁੱਟ ਉੱਚਾ ਮਰਦ ਵੇਖ ਕੇ ਉਹਦੇ ਪ੍ਰਾਣ ਜਾਂਦੇ ਰਹੇ। ਮਰਦਾਨੇ ਦੀਆਂ ਡਾਂਡਾਂ ਨਿਕਲ ਗਈਆਂ। ਕਾਲਾ ਧੂਤ ਦੈਂਤਾਂ ਦੀ ਸੂਰਤ ਵਾਲਾ ਕੌਡਾ ਰਾਖਸ਼ ਸੀ। ਉਹ ਬਹੁਤ ਬਲੀ ਸੀ। ਉਸ ਦੇ ਹੱਥਾਂ ਵਿੱਚੋਂ ਆਮ ਮਨੁੱਖ ਦਾ ਛੁਟਕਾਰਾ ਹੋਣਾ ਅਸੰਭਵ ਸੀ। ਕੌਡਾ ਭੀਲ ਜਾਤੀ ਦਾ ਸਰਦਾਰ ਤੇ ਡਕੈਤ ਸੀ। ਉਸ ਦਾ ਕੱਦ ਕਾਠ ਦਿਓ ਵਰਗਾ ਸੀ। ਉਹ ਥੋੜ੍ਹੀ ਖੁਰਾਕ ਨਾਲ ਨਹੀਂ ਸੀ ਰੱਜਦਾ। ਆਦਮਖੋਰ ਵੀ ਸੀ। ਆਪਣੇ ਡੇਰੇ ਉਸ ਨੇ ਮਨੁੱਖ, ਹਰਨ ਤੇ ਹੋਰ ਜਾਨਵਰਾਂ ਨੂੰ ਭੁੰਨ ਕੇ ਖਾਣ ਦਾ ਪ੍ਰਬੰਧ ਕੀਤਾ ਹੋਇਆ ਸੀ। ਉਹ ਕਿਸੇ ਜਾਨਵਰ ਜਾਂ ਪੁਰਸ਼ ਨੂੰ ਨਹੀਂ ਪਹਿਲਾਂ ਮਾਰ ਕੇ ਨਹੀਂ ਸੀ ਭੁੰਨਦਾ, ਸਗੋਂ ਜਿਉਂਦਿਆਂ ਨੂੰ ਭੁੰਨ ਕੇ ਖਾਂਦਾ ਸੀ। ਕੌਡਾ ਮਰਦਾਨੇ ਨੂੰ ਚੁੱਕ ਕੇ ਘਣੇ ਜੰਗਲ ਮੱਧ ਵੱਲ ਤੁਰ ਪਿਆ। ਜਿੱਥੇ ਸਭਿਅਤਾ ਵਾਲੇ ਪੁਰਸ਼ਾਂ ਨੂੰ ਪਹੁੰਚਾਉਣਾ ਬਹੁਤ ਕਠਨ ਸੀ, ਉੱਥੇ ਕੌਡੇ ਦਾ ਡੇਰਾ ਸੀ। ਉਸ ਟਿਕਾਣੇ ਕੌਡੇ ਨੇ ਧਰਤੀ ਵਿੱਚ ਟੋਇਆ ਪੱਟ ਕੇ ਅੱਗ ਰੱਖੀ ਹੋਈ ਸੀ। ਉਹ ਅੱਗ ਕਦੀ ਨਹੀਂ ਸੀ ਬੁਝਦੀ। ਜਦੋਂ ਉਸ ਨੂੰ ਲੋੜ ਪੈਂਦੀ, ਤਦੋਂ ਹੋਰ ਲੱਕੜਾਂ ਉੱਪਰ ਸੁੱਟ ਕੇ ਉਸ ਨੂੰ ਤੇਜ਼ ਕਰ ਲੈਂਦਾ। ਕੌਡੇ ਨੇ ਆਪਣੇ ਡੇਰੇ ਪੁੱਜ ਕੇ ਮਰਦਾਨੇ ਨੂੰ ਇੰਜ ਵਗਾਹ ਕੇ ਸੱਟਿਆ, ਜਿਵੇਂ ਕੋਈ ਲੱਕੜ ਸੱਟੀ ਜਾਂਦੀ ਹੈ। ਧਰਤੀ ਨਾਲ ਵੱਜਣ ਉੱਤੇ ਮਰਦਾਨੇ ਦੀਆਂ ਡਾਂਡਾਂ ਨਿਕਲ ਗਈਆਂ। ਮਰਦਾਨਾ ਲੱਗਾ ਸਤਿਗੁਰਾਂ ਨੂੰ ਯਾਦ ਕਰਨ, "ਹੇ ਦਾਤਾ, ਹੇ ਨਿਰੰਕਾਰ, ਮੇਰੀ ਜਾਨ ਬਚਾ। ਮੈਂ ਤੁਸਾਂ ਦਾ ਬਚਪਨ ਦਾ ਸਾਥੀ ਹਾਂ। ਮੇਰੇ ਤੇ ਤਰਸ ਕਰੋ, ਬੋਹੜੋ ਦਾਤਾ, ਤੇਰੇ ਬਿਨਾਂ ਮੇਰਾ ਕੌਣ ਹੈ? ਮੈਂ ਮੂਰਖ ਜੀਵ ਰਸਤੇ ਉਦਰ ਪੂਰਨਾ ਵਾਸਤੇ ਭੁੱਲ ਕਰ ਬੈਠਾ ਹਾਂ। ਮੇਰੀਆਂ ਭੁੱਲਾਂ ਨੂੰ ਛੱਡ ਕੇ ਮੇਰੇ ਕੋਲ ਪੁੱਜੋ। ਇਹ ਪ੍ਰੇਤ ਕੀ ਪਤਾ ਮੇਰੇ ਨਾਲ ਕੀ ਸਲੂਕ ਕਰੇਗਾ।"
ਮਰਦਾਨਾ ਐਂ ਗੁਰੂ ਜੀ ਅੱਗੇ ਪ੍ਰਾਰਥਨਾ ਕਰਦਾ ਰਿਹਾ। ਮਰਦਾਨੇ ਨੂੰ ਧਰਤੀ ਉੱਤੇ ਸੁੱਟ ਕੇ ਕੌਡੇ ਨੂੰ ਕਿਸੇ ਰੁੱਖ ਦੀਆਂ ਜੜ੍ਹਾਂ ਫੜੀਆਂ, ਜੋ ਰੱਸਿਆਂ ਦੀਆਂ ਤਰ੍ਹਾਂ ਉਸ ਦੇ ਡੇਰੇ ਪਈਆਂ ਸਨ। ਮਰਦਾਨੇ ਦੀਆਂ ਲੱਤਾਂ ਨੂੰ ਬੰਨ੍ਹ ਕੇ ਰੁੱਖ ਉੱਤੇ ਚੜ੍ਹ ਗਿਆ। ਰੁੱਖ ਦੇ ਟਾਹਣ ਨਾਲ ਬੰਨ੍ਹ ਕੇ ਮਰਦਾਨੇ ਨੂੰ ਪੁੱਠਾ ਲਟਕਾ ਦਿੱਤਾ। ਪੁੱਠੇ ਪਟਕੇ ਹੋਏ ਮਰਦਾਨੇ ਨੇ ਦੇਖਿਆ, ਕੌਡਾ ਅੱਗ ਨੂੰ ਫਰੋਲ ਕੇ ਉਸ ਉੱਤੇ ਲੱਕੜਾਂ ਸੁੱਟ ਰਿਹਾ ਹੈ। ਮਰਦਾਨਾ ਪਲੋ ਪਲੀ ਅੱਗ ਦੇ ਸੇਕ ਨਾਲ ਸੜ ਕੇ ਭੁੱਜ ਜਾਵੇਗਾ। ਪੁੱਠੇ ਲਮਕੇ ਹੋਏ ਨੇ ਫਿਰ ਇੱਕ ਮਨ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਕਰਤਾਰ ਅੱਗੇ ਪ੍ਰਾਰਥਨਾ ਕੀਤੀ। ਹਾਥੀ ਵਾਂਗ ਤਰਲੇ ਲਏ, ਹੇ ਕਰਤਾਰ, ਮੇਰੀ ਸਹਾਇਤਾ ਕਰ। ਮੈਂ ਆਪਣਿਆਂ ਕੋਲੋਂ ਵਿਛੜ ਕੇ ਪਰਦੇਸ ਵਿੱਚ ਬੁਰੀ ਮੌਤੇ ਮਰ ਰਿਹਾ ਹਾਂ। ਹੇ ਨਾਨਕ ਨਿਰੰਕਾਰੀ, ਛੇਤੀ ਬੌੜ ਤੇ ਬੌੜੀ ਸੁਣ। ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗ ਗਿਆ, ਉਸ ਦਾ ਸਾਥੀ ਕੌਡੇ ਦੇ ਪੰਜੇ ਵਿੱਚ ਫਸ ਗਿਆ ਹੈ। ਕਿਰਪਾ ਨਿਧਾਨ ਆਸਣ ਤੋਂ ਉੱਠੇ, ਆਪਣੀ ਜੀਵਨ ਸਾਥੀ ਦੀ ਜਾਨ ਬਚਾਉਣ ਅਤੇ ਕੌਡੇ ਦੀ ਕਲਿਆਣ ਕਰਨ ਵਾਸਤੇ ਤਿਆਰ ਹੋਏ। ਇਲਾਹੀ ਸ਼ਕਤੀ ਨਾਲ ਪਲ ਵਿੱਚ ਹੀ ਮਰਦਾਨੇ ਕੋਲ ਪੁੱਜ ਗਏ। ਕੌਡਾ ਅੱਗ ਨੂੰ ਫਰੋਲ ਕੇ ਤੇਜ਼ ਕਰਨ ਲੱਗਾ ਸੀ। ਉਸ ਨੇ ਸੁੱਕੀਆਂ ਲੱਕੜਾਂ ਉੱਤੇ ਸੁੱਟ ਦਿੱਤੀਆਂ ਸਨ, ਪਰ ਗੁਰੂ ਜੀ ਨੇ ਜਾਂਦਿਆਂ ਹੀ ਹੱਥ ਉੱਚਾ ਕਰਕੇ ਅਗਨ ਦੇਵਤਾ ਨੂੰ ਰੋਕ ਦਿੱਤਾ ਕਿ ਆਪਣੀ ਸਾੜਨ ਸ਼ਕਤੀ ਤੋਂ ਕੰਮ ਨਾ ਲਵੇ, ਮੱਠਾ ਰਵੇ। ਉਸੇ ਵੇਲੇ ਅੱਗ ਬੁਝ ਗਈ। ਐਨੀ ਬੁਝੀ ਕਿ ਉਸ ਦਾ ਧੂੰਆਂ ਤੇ ਚਮਕ ਕੌਡੇ ਨੂੰ ਦਿਸਣੋਂ ਹੀ ਹਟ ਗਏ। ਉਹ ਬਹੁਤ ਹੈਰਾਨ ਹੋਇਆ। ਉਹਦੇ ਅਗਨ ਕੁੰਡ ਵਿੱਚੋਂ ਕਈਆਂ ਸਾਲਾਂ ਤੋਂ ਅੱਗ ਨਹੀਂ ਸੀ ਬੁਝੀ। ਕਈ ਭਿਆਨਕ ਬਾਰ੍ਹਮਾਹ ਆਈਆਂ ਹਨੇਰੀਆਂ ਵਗੀਆਂ, ਪਰ ਉਹ ਅੱਗ ਧੁਖਦੀ ਰਹੀ। ਲੱਕੜੀ ਨਾਲ ਫਰੋਲਦੇ ਨੇ ਆਖਰ ਕਾਹਲੀ ਨਾਲ ਹੱਥਾਂ ਨਾਲ ਫਰੋਲਣਾ ਸ਼ੁਰੂ ਕੀਤਾ। ਜਿਉਂ ਹੀ ਅੱਗ ਨੂੰ ਹੱਥ ਲਾਇਆ, ਤਿਉਂ ਹੀ ਠੰਡੀ ਸਵਾਹ ਸੀ। ਉਸ ਵਿੱਚ ਰਤਾ ਵੀ ਸੇਕ ਨਹੀਂ ਸੀ। ਕੌਡਾ ਹੈਰਾਨੀ ਨਾਲ ਤ੍ਰਿਭਕ ਕੇ ਅਗਨ ਕੁੰਡ ਕੋਲੋਂ ਉੱਠਿਆ। ਆਪਣੇ ਦੇਵਤੇ ਮੰਦਰ ਵੱਲ ਨੱਸਣ ਹੀ ਲੱਗਾ ਸੀ ਕਿ ਅੱਗੇ ਗੁਰੂ ਨਾਨਕ ਦੇਵ ਜੀ ਖਲੋਤੇ ਹੋਏ।
ਉਸ ਨੂੰ ਦਿਸੇ। ਉਹ ਉਹਨਾਂ ਦੇ ਪੈਰਾਂ ਉੱਤੇ ਹੀ ਖਲੋ ਗਿਆ। ਅੱਖਾਂ ਪਾੜ-ਪਾੜ ਕੇ ਅਚਰਜਤਾ ਨਾਲ ਵੇਖਣ ਲੱਗਾ। ਜਿਉਂ-ਜਿਉਂ ਉਹ ਸ੍ਰੀ ਗੁਰੂ ਨਾਨਕ ਜੀ ਵੱਲ ਦੇਖੀ ਜਾਂਦਾ, ਤਿਉਂ-ਤਿਉਂ ਸਰੀਰ ਵਿੱਚੋਂ ਪਸ਼ੂਪਣਾ ਦੂਰ ਹੁੰਦਾ ਜਾਂਦਾ। ਉਸ ਦੀ ਆਤਮਾ ਉੱਤੇ ਜਨਮ ਜਨਮਾਂਤਰਾਂ ਦੀ ਮੈਲ ਲੱਥਦੀ ਜਾਂਦੀ ਸੀ। ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠਿਆ। ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠਿਆ। "ਮੈਂ ਪੁੱਛ ਸਕਦਾ ਹਾਂ, ਤੁਸੀਂ ਕੌਣ ਜੇ?" ਕੌਡੇ ਰਾਖਸ਼ ਨੇ ਭੈ-ਭੀਤ ਹੋ ਕੇ ਸ੍ਰੀ ਗੁਰੂ ਨਾਨਕ ਜੀ ਕੋਲੋਂ ਪੁੱਛਿਆ। "ਕੌਡਿਆ, ਪੁਰਸ਼ ਨੂੰ ਪੁਰਸ਼ ਭੁੰਨ ਕੇ ਨਹੀਂ ਖਾਂਦਾ। ਇਹ ਕਰਮ ਤੇਰਾ ਮਾੜਾ ਹੈ। ਤੇਰੇ ਮਾੜੇ ਕਰਮ ਨੂੰ ਤੇਰੇ ਕੋਲੋਂ ਛਡਾਉਣ ਵਾਸਤੇ ਮੈਂ ਆਇਆ ਹਾਂ।" ਗੁਰੂ ਜੀ ਨੇ ਉੱਤਰ ਦਿੱਤਾ, "ਤੁਸੀਂ ਮੇਰਾ ਨਾਮ ਵੀ ਜਾਣਦੇ ਜੇ?" ਕੌਡੇ ਨੇ ਦੋ ਕਦਮ ਅੱਗੇ ਹੋ ਕੇ ਆਖਿਆ, "ਇਸ ਵਾਸਤੇ ਕਿ ਪੂਰਬਲੇ ਜਨਮ ਤੋਂ ਜਾਣੂ ਹਾਂ। ਤੂੰ ਰਾਜਾ ਸੀ, ਮਾੜੇ ਕਰਮਾਂ ਦੇ ਫਲ ਨਾਲ ਮਾੜੀ ਜੂਨ ਵਿੱਚ ਜਨਮ ਲਿਆ।" ਕੌਡਾ ਇਹ ਸੁਣ ਕੇ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਉਹਦੀਆਂ ਅੱਖਾਂ ਵਿੱਚੋਂ ਜਲ ਵਗ ਤੁਰਿਆ। ਚਰਨਾਂ ਤੋਂ ਸਿਰ ਚੁੱਕ ਕੇ ਉਹਨੇ ਭਾਈ ਮਰਦਾਨੇ ਨੂੰ ਰੁੱਖ ਨਾਲੋਂ ਖੋਲ੍ਹਿਆ। ਪੁੱਠਾ ਲਮਕਣ ਨਾਲ ਮਰਦਾਨੇ ਦਾ ਲਹੂ ਇਕੱਠਾ ਹੋ ਗਿਆ ਸੀ। ਉਸ ਨੂੰ ਘੁੱਟ ਕੇ ਕੌਡੇ ਨੇ ਠੀਕ ਕੀਤਾ ਤੇ ਨਰਾਦਰੀ ਦੀ ਖਿਮਾ ਮੰਗੀ। ਗੁਰੂ ਜੀ ਕੋਲੋਂ ਕਲਿਆਣ ਦੇ ਸਾਧਨ ਪੁੱਛੇ। ਗੁਰੂ ਜੀ ਨੇ ਕੌਡੇ ਨੂੰ ਗੁਰਮਤਿ ਦਾ ਉਪਦੇਸ਼ ਦਿੱਤਾ। ਜੀਆਂ ਉੱਤੇ ਦਇਆ ਕਰਨ ਵਾਸਤੇ ਆਖਿਆ। ਪਰਮੇਸ਼ਰ ਦੀ ਭਗਤੀ ਵੱਲ ਤੋਰਿਆ ਲਾਇਆ। ਕੌਡੇ ਨੇ ਜੰਗਲ ਵਿੱਚੋਂ ਵਧੀਆ ਫਲ ਤੋੜ ਕੇ ਲਿਆਂਦੇ, ਜੋ ਅੰਮ੍ਰਿਤ ਸਮਾਨ ਮਿੱਠੇ ਸਨ। ਉਹਨਾਂ ਨਾਲ ਗੁਰੂ ਜੀ ਤੇ ਮਰਦਾਨੇ ਦੀ ਸੇਵਾ ਕੀਤੀ। ਜਬਲਪੁਰ ਤੱਕ ਕੌਡਾ ਗੁਰੂ ਜੀ ਨਾਲ ਤੁਰਿਆ ਆਇਆ। ਉਸ ਦਿਨ ਦੇ ਪਿੱਛੋਂ ਜੀਵ ਹੱਤਿਆ ਛੱਡ ਦਿੱਤੀ। ਫਲ ਫਰੂਟ ਖਾ ਕੇ ਗੁਜ਼ਾਰਾ ਕਰਨ ਲੱਗਾ। ਸਤ ਕਰਤਾਰ, ਸਤ ਕਰਤਾਰ ਦਾ ਸਿਮਰਨ ਕਰਨ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।